ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਇਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਝੋਨੇ ਦੀ ਕਾਸ਼ਤ ਸੰਬੰਧੀ ਦੋ ਤਿੰਨ ਜ਼ਰੂਰੀ ਬੇਨਤੀਆਂ ਤੁਹਾਡੇ ਸਨਮੁਖ ਕਰਨੀਆਂ ਨੇ। ਸਭ ਤੋਂ ਪਹਿਲੀ ਬੇਨਤੀ ਕਿਸਾਨ ਵੀਰੋ ਇਹ ਹੈ ਕਿ ਜਿਹੜੇ ਵਾਹਣ ਹੁਣ ਖਾਲੀ ਪਏ ਨੇ, ਉਹਨਾਂ ਨੂੰ ਵਾਹ ਕੇ ਛੱਡ ਦਿੱਤਾ ਜਾਵੇ, ਉਹਨੂੰ ਧੁੱਪ ਲੱਗਣੀ ਜ਼ਰੂਰੀ ਹੈ। ਇਸ ਨਾਲ ਜ਼ਮੀਨ ਦੇ ਵਿੱਚ ਜਿਹੜੇ ਨਦੀਨਾਂ ਦੇ ਬੀਜ ਪਏ ਆ, ਉਹ ਨਸ਼ਟ ਹੋ ਜਾਂਦੇ ਆ ਅਤੇ ਕਈ ਤਰ੍ਹਾਂ ਦੇ ਕੀੜੇ ਮਕੌੜੇ ਨੇ, ਉਹ ਵੀ ਖਤਮ ਹੋ ਜਾਂਦੇ ਆ। ਇੱਕ ਮੰਦਭਾਗੀ ਰੀਤ ਜੋ ਪੰਜਾਬ ਦੇ ਵਿੱਚ ਹੁਣ ਚੱਲ ਰਹੀ ਹੈ ਕਿ ਅਖੇ ਅਸੀਂ ਜ਼ਮੀਨ ਨੂੰ ਠੰਡੀ ਕਰਦੇ ਹਾਂ, ਖੇਤਾਂ ਦੇ ਖੇਤ ਪਾਣੀ ਨਾਲ ਭਰੀ ਜਾ ਰਹੇ ਹਾਂ ਅਸੀਂ, ਉਸ ਨਾਲ ਅਸੀਂ ਪਾਣੀ ਵਰਗੀ ਅਮੁੱਲ ਦਾਤ ਨੂੰ ਹੋਰ ਡੂੰਘਾ ਕਰੀ ਜਾ ਰਹੇ ਹਾਂ। ਕਿਸਾਨ ਵੀਰੋ, ਆਪਾਂ ਸੰਜਮ ਨਾਲ ਪਾਣੀ ਦੀ ਵਰਤੋਂ ਕਰੀਏ ਅਤੇ ਖੁੱਲ੍ਹੇ ਵਾਹਣਾਂ ਨੂੰ ਬਿਲਕੁਲ ਪਾਣੀ ਨਾ ਲਾਈਏ। ਉਸ ਤੋਂ ਜਿਹੜੀ ਅਗਲੀ ਬੇਨਤੀ ਹੈ, ਉਹ ਹੈ ਭਈ ਆਪਾਂ ਪੂਸਾ 44 ਜੋ ਕਿਸਮ ਹੈ ਝੋਨੇ ਦੀ, ਇਹ ਬਹੁਤ ਪੁਰਾਣੀ ਹੋ ਚੁੱਕੀ ਹੈ। ਇਸ ਨੂੰ ਹੁਣ ਬਿਮਾਰੀਆਂ ਵੀ ਜ਼ਿਆਦਾ ਲੱਗਣ ਲੱਗ ਪਈਆਂ ਅਤੇ ਪਾਣੀ ਬਹੁਤ ਜ਼ਿਆਦਾ ਪੀਂਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਇਸ ਗੱਲ ਦਾ। ਔਰ ਪੰਜਾਬ ਸਰਕਾਰ ਨੇ ਇਸ ਵਾਰ ਇਸ 'ਤੇ ਬੀਜ ਵੇਚਣ 'ਤੇ ਅਤੇ ਇਸ ਨੂੰ ਉਗਾਉਣ ਦੇ ਉੱਤੇ ਮਨਾਹੀ ਕੀਤੀ ਹੈ। ਇਸ ਲਈ ਆਪਾਂ ਪੂਸਾ 44 ਨੂੰ ਛੱਡ ਕੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਵਿਕਸਿਤ ਜਿਹੜੀਆਂ PR ਕਿਸਮਾਂ ਨੇ, PR 126, 128, PR 131, ਉਸ ਦੀ ਬਿਜਾਨ ਜ਼ਿਆਦਾ ਕਰੀਏ। ਕਿਸਾਨ ਵੀਰੋ, ਪਿਛਲੇ ਸਾਲ PR 126 ਹੈ ਜਿਹੜੀ, ਉਹਨੇ ਪਹਿਲੀ ਵਾਰ ਪੂਸਾ 44 ਨੂੰ ਬਿਜਾਨ ਦੇ ਏਰੀਏ ਦੇ ਹਿਸਾਬ ਨਾਲ ਦੇਖੀਏ ਤਾਂ ਪਹਿਲੀ ਵਾਰ ਪੂਸਾ 44 ਨੂੰ ਪਿੱਛੇ ਛੱਡ ਕੇ ਤਕਰੀਬਨ 62% ਏਰੀਆ ਜਿਹੜਾ ਕਾਸ਼ਤ ਅਧੀਨ ਸੀਗਾ ਝੋਨੇ ਦੀ, 62% ਏਰੀਏ ਉੱਤੇ PR 126 ਕਿਸਮ ਲੱਗੀ ਅਤੇ ਉਸਨੇ ਬਹੁਤ ਹੀ ਵਧੀਆ ਰਿਜ਼ਲਟ ਦਿੱਤੇ ਆ। ਇਹ ਇੱਕ ਮੈਂ ਲਾਸਟ ਬੇਨਤੀ ਤੁਹਾਨੂੰ ਇਹ ਕਰਨੀ ਚਾਹਾਂਗਾ ਕਿ ਕਿਉਂਕਿ ਅਸੀਂ ਪੂਸਾ 44 ਬਹੁਤ ਦੇਰ ਤੋਂ ਉਗਾ ਰਹੇ ਹਾਂ, ਤਾਂ ਸਾਨੂੰ ਥੋੜ੍ਹਾ ਜਿਹਾ ਉਹ ਕਿਉਂਕਿ ਲੰਬੀ ਕਿਸਮ ਹੈ, ਉਹਦੀ ਪਨੀਰੀ ਵੀ ਜਲਦੀ ਲਾਉਣੀ ਪੈਂਦੀ ਹੈ ਅਤੇ ਖੇਤ ਦੇ ਵਿੱਚ ਵੀ ਉਸੇ ਰੁਝਾਨ ਕਰਕੇ ਕਈ ਕਿਸਾਨ ਵੀਰ PR 126 ਨੂੰ ਵੀ ਅਗੇਤੀ ਲਾ ਲੈਂਦੇ ਆ, ਜੋ ਕਿ ਠੀਕ ਨਹੀਂ ਹੈ। ਜਿਹੜੀ PR 126 ਹੈ, ਕਿਉਂਕਿ ਸਮਾਂ ਘੱਟ ਲੈਂਦੀ ਹੈ, ਇਸ ਲਈ ਇਸ ਦੀ ਜਿਹੜੀ ਪਨੀਰੀ ਦੀ ਬਿਜਾਂਦ ਹੈ, ਉਹ ਤੁਸੀਂ ਮੰਨ ਕੇ ਚੱਲੋ ਜੂਨ ਦੇ ਪਹਿਲੇ ਹਫ਼ਤੇ ਆਪਾਂ ਬਿਜਾਈ ਕਰੀਏ ਅਤੇ 25 ਤੋਂ 28 ਦਿਨ ਦੀ ਜਿਹੜੀ ਪਨੀਰੀ ਹੈ, ਉਹ ਆਪਾਂ ਖੇਤ ਦੇ ਵਿੱਚ ਲਾਉਣੀ ਹੈ। ਇਹਨੂੰ ਚੜ੍ਹਾ ਕੇ ਨਹੀਂ ਕਰਨਾ ਵੀ ਮਹੀਨੇ ਜਾਂ 35 ਦਿਨ ਦੀ ਹੋ ਗਈ, ਉਹਦੇ ਨਾਲੋਂ ਝਾੜ ਘੱਟਦਾ। ਸਗੋਂ 25 ਤੋਂ 28 ਦਿਨ ਦੀ ਜਿਹੜੀ ਪਨੀਰੀ ਹੈ, ਉਹ ਆਪਾਂ ਖੇਤ ਦੇ ਵਿੱਚ ਪੁੱਟ ਕੇ ਲਾਉਣੀ ਹੈ। ਜੂਨ ਐਂਡ ਤੋਂ ਲੈ ਕੇ ਆਪਾਂ ਅੱਧ ਜੁਲਾਈ ਤੱਕ ਇਸ ਦੀ ਮਤਲਬ ਖੇਤ ਦੇ ਵਿੱਚ ਲਵਾਈ ਕਰ ਸਕਦੇ ਹਾਂ PR 126 ਦੀ। ਔਰ ਜਿੰਨਾ ਜਿਵੇਂ ਜੁਲਾਈ ਦੇ ਪਹਿਲੇ ਹਫ਼ਤੇ ਜਾਂ 10 ਜੁਲਾਈ ਦੇ ਲਾਗੇ ਤੱਕ ਜਿਹੜੀ ਖੇਤ ਦੇ ਵਿੱਚ ਆਪਾਂ ਟਰਾਂਸਪਲਾਂਟ ਕਰਦੇ ਹਾਂ PR 126, ਉਹ ਤਾਂ ਬਹੁਤ ਹੀ ਵਧੀਆ ਝਾੜ ਆਉਂਦਾ, ਕਿਉਂਕਿ ਉਹ ਸਹੀ ਸਮੇਂ ਦੇ ਉੱਤੇ ਪੱਕਦੀ ਹੈ। ਇਸ ਲਈ ਕਿਸਾਨ ਵੀਰੋ, ਇਹ ਦੋ ਤਿੰਨ ਬੇਨਤੀਆਂ ਸੀਗੀਆਂ, ਜੇ ਤੁਹਾਨੂੰ ਠੀਕ ਲੱਗਦੀਆਂ ਨੇ ਤਾਂ ਇਹਨਾਂ ਨੂੰ ਜ਼ਰੂਰ ਪ੍ਰਵਾਨ ਕਰਿਓ। ਸਤਿ ਸ਼੍ਰੀ ਅਕਾਲ ਜੀ।